ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਤਿੰਨ ਨਗ ਆ ਤੇ ਆ ਦੋ ਵਹਿੜਾਂ ਸੇਲ ਹੈ, ਇੱਕ ਸੂਈ ਸਵਾਈ ਹੈ, ਗੱਭਣ ਹੈ। ਇਨਫੋਰਮੇਸ਼ਨ ਲੈ ਦਿੰਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ,
ਨਾਮ ਹਰਦੀਪ ਸਿੰਘ, ਪਿੰਡ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਵੀਰੇ।
ਫੋਨ ਨੰਬਰ ਦੱਸ ਜੀ।
9814655672 ਵੀਰੇ।
ਇਹ ਆਪਣੀਆਂ ਵਹਿੜਾਂ?
ਇਹ ਵੀਰੇ ਯਾਰ ਹੈ ਆਪਣੇ ਬੰਦੇ ਯਾਰ ਦੋਸਤ ਦੀਆਂ ਹੀ ਆ।
ਠੀਕ ਹੈ,
ਹਾਂ, ਇਹ ਉਹਦੀਆਂ ਘਰ ਦੀਆਂ ਵਹਿੜਾਂ, ਕੋਈ ਲਿਆਂਦੀਆਂ ਨਹੀਂ ਹੁਣ।
ਠੀਕ ਹੈ।
ਹਾਂਜੀ।
ਦੋਸਤੋ, ਜਿਹੜਾ ਵੀਰ ਵੀਡੀਓ ਬਣਾ ਰਿਹਾ, ਇਹਦੀਆਂ ਤਾਂ ਤੁਸੀਂ ਵੀਡੀਓ ਆਪਣੇ ਚੈਨਲ ਤੇ ਅੱਗੇ ਵੀ ਵੇਖਦੇ ਹੋਵੋਗੇ, ਪਰ ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਘਰੇਲੂ ਪਸ਼ੂ ਆ, ਉਹ ਵੀਰ ਸੰਗਦਾ ਜੇ ਆਪ ਮੂਹਰੇ ਆਇਆ ਨਹੀਂ, ਕਿਉਂਕਿ ਕਿਤੇ ਵੀਡੀਓ ਨਹੀਂ ਬਣਾਈ ਕਰਕੇ, ਤਾਂ ਕਰਕੇ ਹਰਦੇਵ ਨੂੰ ਮੂਹਰੇ ਖੜਾਤਾ। ਘਰੇਲੂ ਨਗ ਹੈ। ਇੱਕ ਨੰਬਰ ਕਿੰਨਵਾਂ ਸੂਆ?
ਇੱਕ ਨੰਬਰ ਵੀਰੇ ਇਹ ਦੱਸਦੇ ਦੂਜਾ ਸੂਆ, ਅਗਲਾ ਭਲਾ ਤੀਜੇ ਮੰਨ ਲਏ।
ਠੀਕ ਹੈ।
ਅੱਜ ਸੂਈ ਨੂੰ ਇਹਨੂੰ ਹੈਗਾ ਵਾ ਦੂਜਾ ਦਿਨ।
ਠੀਕ ਹੈ।
ਬੱਚਾ ਮਗਰ ਵੱਛਾ, ਵੱਛੀ ਹੈ ਜੀ, ਵੱਛਾ ਵੀਰੇ।
ਬੱਚਾ ਕਿੰਨੀ ਕਿੰਨੀ ਕੁ ਬੌਲੀ ਹੋਊ?
ਹਾਂਜੀ। ਬੌਲੀ ਵੀਰੇ ਯਾਰ ਹੁਣ ਹੈਗੀ ਆ 9 ਕਿਲੋ ਇਹਦੇ ਥੱਲੇ, ਇਹ ਦੱਸਦਾ ਮੁੰਡਾ।
ਕਿੰਨਾ ਕੁ ਪਿਆ ਜੂ?
ਬੌਲਾ ਯਾਰ ਇਹ ਦੱਸਦਾ ਦੁੱਧ 14-15 ਕਿਲੋ ਚੋਇਆ ਵਾ।
14-15 ਕਿਲੋ।
ਹਾਂ ਵੀਰੇ।
ਕੱਢੀਏ ਬਾਹਰ ਨੂੰ।
ਹਾਂ,
ਆ ਦੋਸਤੋ, ਇੱਕ ਨੰਬਰ ਦੂਜੇ ਸੂਏ ਸੂਈ ਹੈ ਤੇ ਮੀਂਹ ਵੀ ਆ ਗਿਆ, ਬਾਰਿਸ਼ ਸਟਾਰਟ ਹੋ ਗਈ ਹੈ, ਗਰਮੀ ਵੀ ਬਹੁਤ ਸੀ। ਲੈ ਭਾ ਰੱਬਾ ਟਕਾ ਕੇ ਲਾ ਦੇ ਰੀਝ। 9 ਕਿਲੋ ਬੌਲੀ ਤਿਆਰ ਹੈ, ਦੂਜੇ ਸੂਏ ਸੂਈ ਹੈ, 13-14 ਕਿਲੋ ਵੀਰ ਦੱਸਦਾ ਕਿ ਪਹਿਲੇ ਸੂਏ ਦੁੱਧ ਇਹਦੇ ਥੱਲੋਂ ਅਸੀਂ ਚੋਇਆ, ਦੂਜੇ ਸੂਏ ਸੂਈ ਹੈ। ਆਹ ਵੀਰ ਦੇ ਪਸ਼ੂ ਆ ਜਿਹੜਾ ਵੀਰ ਸਾਹਮਣੇ ਖੜਾ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦੇਣਾ। ਵੀਡੀਓ ਬਣਾਉਣ ਦਾ ਸਮਾਂ 11 ਕੁ ਵਜੇ ਦੇ ਕਰੀਬ ਵੀਡੀਓ ਬਣਾ ਰਹੇ ਆ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰਿਓ। ਜੇ ਕਿਤੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ, ਸੂਈ ਸਵਾਈ ਹੈਗੀ ਆ, ਹਵਾਨਾ ਬੌਲੇ ਨਾਲ ਭਰਿਆ ਹੋਣਾ ਸੀ। ਥਣ ਮੁੱਠੀ ਵਾਲੇ, ਹੱਥ ਦੀ ਚੁਆਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। ਬਾਕੀ ਸੂਈ ਸਵਾਈ ਹੈਗੀ, ਭਾਵੇਂ 8 ਵਜੇ ਵੀਡੀਓ ਬਣਾ ਲਈਏ, ਭਾਵੇਂ 10 ਵਜੇ ਬਣਾ ਲਈਏ, ਕਿਉਂਕਿ ਗੱਭਣ ਦਾ ਵਹਿਮ ਹੁੰਦਾ, ਪਤਾ ਨਹੀਂ ਦੁੱਧ ਦੇਣਾ ਕਿ ਨਹੀਂ ਦੇਣਾ। ਸੂਈ ਸਵਾਈ ਹੈਗੀ, ਜਦੋਂ ਮਾਲਕ ਕਹਿੰਦੇ ਆ 9 ਕਿਲੋ ਬੌਲੀ ਤਿਆਰ ਹੈ, ਆਪਦੀ 2 ਟਾਈਮ ਭਾਵੇਂ 4 ਟਾਈਮ ਕੰਡੇ ਤੇ ਜੋਕ ਕੇ ਅਗਲਾ ਲੈ ਜੇ। 11 ਕੁ ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਤੱਕ ਹਵਾਨਾ ਬੌਲੇ ਨਾਲ ਭਰ ਲੈਣਾ, ਭਾਵੇਂ 4 ਟਾਈਮ ਚੋ ਕੇ ਲੈ ਜਾਓ। ਕ੍ਰੋਸ ਅੰਗ ਆ, ਦੁੱਧ ਮੱਝਾਂ ਵਰਗੂ, ਮੁੱਲ ਜਾਇਜ਼ ਆ ਜਮਾਂ।
ਇਹ ਵੀਰੇ ਦੇ ਦਿਆਂਗੇ ਇਹ ਵੀਰਾਂ ਦਾ ਵੀ 42 ਦੀ, ਬਾਕੀ ਮਾਨ ਤਾਨ ਕਰ ਦੂਗਾ ਮੌਕੇ ਤੇ ਹੋ ਗਿਆ।
42। ਠੀਕ ਹੈ ਜੀ। ਦੋਸਤੋ, 42,000 ਚੋਂ ਵੀਰ ਕਹਿੰਦਾ ਮਾਨ ਤਾਨ ਕਰ ਦੂੰਗਾ, ਅਗਲਾ ਬੇਫਿਕਰ ਹੋ ਕੇ ਆ ਜੇ। 2 ਨੰਬਰ ਤੇ ਆ ਜਾਈਏ।
2 ਨੰਬਰ ਵੀਰੇ ਦੂਜਾ ਸੂਆ, ਵੱਛੀ ਆ ਇਹ। ਹਾਂ, ਇਹ ਮੂੰਹ ਛਿੱਗੀ ਹੈ।
ਛਿੱਗੀ।
ਹਾਂ ਜੀ, ਇਹ ਲੈਂਦੀ ਆ ਹਫਤਾ ਵੀਰੇ, ਠੰਡੀ ਸੀਲ ਫੁੱਲ ਦੱਸਦਾ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਯਾਰ ਵੀਰੇ ਨੇ ਪਹਿਲੇ ਸੂਏ ਦੱਸਿਆ ਵੀ 17-18 ਕਿਲੋ ਚੋਇਆ।
ਪਲੂਣ ਦਾ?
ਹਾਂ, ਪਲੂਣ ਦਾ।
ਕੱਢੀਏ ਬਾਹਰ ਨੂੰ। ਹਫਤਾ ਲੈ ਜੂ?
ਹਾਂ, ਹਫਤਾ ਲੈ ਜੂ।
ਹਫਤਾ ਵੀਰ ਦੱਸਦਾ ਲੈ ਜੂ। 2 ਨੰਬਰ ਡੱਬੀ ਵੱਛੀ ਆ, ਮੂੰਹ ਤੋਂ 6 ਦੰਦ, ਛਿੱਗੀ ਵੈੜ, 17-18 ਕਿਲੋ ਦੁੱਧ ਵੀਰ ਦੱਸਦਾ ਕਿ ਪਹਿਲਾਂ ਨੇ ਦਿੱਤਾ। ਬਾਕੀ ਜਾਤ ਵਾਲੀ ਵੱਛੀ ਆ, ਜਾਤ ਵਾਲੀ ਤਾਂ ਦੁੱਧ ਇੰਨਾ ਪਿਆਉਣ ਦਾ ਹੱਕ ਵੀ ਬਣਦਾ। ਬਾਕੀ ਜੇ ਜਾਤ ਵਾਲੀ ਵੱਛੀ 17-18 ਕਿਲੋ ਇੰਨਾ ਦੁੱਧ ਨਹੀਂ ਦਿੰਦੀ, ਫਿਰ ਦੇਸੀ ਵੈੜ ਨੇ ਥੋੜੀ ਦੇਣਾ ਇੰਨਾ ਦੁੱਧ। ਥਣ ਸੋਹਣੇ, ਹੱਥ ਦੀ ਚੁਆਈ ਵਾਲੇ ਆ, ਗੈਪ 'ਚ ਲੱਗੇ ਹੋਏ ਆ। ਬਾਕੀ ਤੁਹਾਨੂੰ ਰੋਕ ਕੇ ਨੇੜੇ ਤੋਂ ਚੈੱਕ ਕਰਾ ਦਿੰਦਾ। ਡੱਬੀ ਵੱਛੀ, ਥਣ ਭਾਂਡੇ ਦੀ ਸਾਫ ਸੁਥਰੀ, ਕੱਲੀ ਕੱਚੀ ਕੱਚੀ ਹੈ, ਦਿਨ ਲੈਂਦੀ ਆ। ਹਫਤਾ ਖੰਡ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ। ਸੋਹਣਾ ਹਵਾਨਾ ਤਿਆਰ ਕਰਕੇ ਸੂ। ਮੁੱਲ ਇਹਦਾ ਜਾਇਜ਼ ਆ।
ਇਹ ਵੀਰੇ 45 ਦੀ ਦੇ ਦਿਆਂਗੇ।
ਉਹ 42 ਦੀ ਹੈ, 45 ਦੀ।
ਹਾਂਜੀ।
ਜੇ ਕੋਈ ਜੋੜਾ ਲੈ ਲੂ, ਭੋਰਾ ਵੱਧ ਹੋ ਜੂ।
ਮਾਣ ਤਾਣ ਕਰ ਦਿਆਂਗੇ ਵੀਰੇ ਵੱਧ।
ਠੀਕ ਹੈ ਦੋਸਤੋ, 1 ਨੰਬਰ 42,000 ਦੀ, 2 ਨੰਬਰ 45,000 ਦੀ। 17-18 ਕਿਲੋ ਪਹਿਲਾਂ ਨੇ ਦੁੱਧ ਦਿੱਤਾ, ਦੂਜੇ ਸੂਏ ਸੂਣ ਨੂੰ ਤਿਆਰ ਹੈ। ਮੂੰਹ ਤੋਂ
ਕਾਠ ਵਾਲੀ ਹੈ ਵੀਰੇ, ਜਾਨ ਵਾਲੀ ਹੈ ਵੱਛੀ। ਹਾਂਜੀ।
ਮੂੰਹ ਤੋਂ 6 ਦੰਦ, ਛਿੱਗੀ ਵੱਛੀ, ਛੋਟਾ ਕੰਨ ਹੈ, ਬੋਦੀ ਵਾਲੀ ਵਹਿੜ। ਤੇ 1 ਨੰਬਰ ਦੂਜੇ ਸੂਏ ਸੂਈ ਹੈ, 9 ਕਿਲੋ ਬੌਹਲੀ ਇਸ ਟਾਈਮ ਤਿਆਰ ਹੈ, ਜਿਹੜੀ ਤੁਸੀਂ ਦੋ ਟਾਈਮ ਤਿੰਨ ਟਾਈਮ ਆ ਕੇ ਜੋਖ ਲੈਣੀ ਹੈ, ਭਾਵੇਂ ਕੰਡਾ ਬਾਲਟੀ ਅਗਲਾ ਆਪਦੀ ਨਾਲ ਹੀ ਲਈ ਜਾਵੇ। ਦੁੱਧ 13-14 ਕਿਲੋ ਪਹਿਲਾਂ ਨੇ ਦਿੱਤਾ, 14-15 ਕਿਲੋ ਪਿਆ ਜੂ। ਬਾਕੀ ਦੁੱਧ ਸਹੀ ਮਾਇਨੇ ਹੁੰਦਾ ਸੇਵਾ ਦਾ, ਜੇ ਸੇਵਾ ਕਰੋਗੇ ਦੁੱਧ 14-15 ਕਿਲੋ ਪਿਆ ਜੂ, ਤੇ ਜੇ ਸੇਵਾ ਨਾ ਕੀਤੀ, ਗਰਮੀ ਹੈਗੀ, ਧੁੱਪੇ ਹੀ ਬੰਨ੍ਹੀ ਰੱਖੀ, ਫਿਰ ਅੱਜ 9 ਕਿਲੋ ਬੌਹਲੀ ਹੈ, ਇਹਨੇ 9 ਕਿਲੋ ਬੌਹਲੀ ਵੀ ਨਹੀਂ ਦੇਣੀ, ਕਿਉਂਕਿ ਦੁੱਧ ਦੇਣਾ ਤਾਂ ਸੇਵਾ ਨੇ ਆ। ਜੇ ਵਧੀਆ ਸੇਵਾ ਕਰੋਗੇ ਆਪੇ ਦੁੱਧ ਪਿਆ ਜੂ। ਫੋਨ ਨੰਬਰ ਸਕਰੀਨ ਤੇ। ਇਹ ਜੋੜਾ ਵਹਿੜਾਂ ਦਾ ਸੇਲ ਹੈ, ਇੱਕ ਗੱਭਣ ਇੱਕ ਸੂਈ ਸਵਾਈ ਹੈ। ਫੋਨ ਨੰਬਰ ਸਕਰੀਨ ਤੇ, ਇੱਕ 42 ਦੀ, ਇੱਕ 45 ਦੀ, ਬਿਲਕੁਲ ਜਾਇਜ਼ ਜੇ ਮੁੱਲ। ਇਦੂੰ ਘੱਟ ਮੁੱਲ 'ਚ ਤਾਂ ਫਿਰ ਤੁਹਾਨੂੰ ਵੀ ਪਤਾ ਆਉਂਦਾ ਵੀ ਕੀ ਆ। 25-25, 30-30 ਹਜ਼ਾਰ ਦੀਆਂ ਤਾਂ ਤੋਕੜਾਂ ਵਿਕੀ ਜਾਂਦੀਆਂ, ਬਾਕੀ ਸਾਰੇ ਭੈਣ ਭਰਾ ਜਾਣਦੇ ਹੀ ਆ। ਜੇ ਆਪਾਂ ਹੀਫਰ ਵੀ ਲੈਂਦੇ ਆ, ਵੱਛੀ ਵੀ ਲੈਂਦੇ ਆ, ਕਿਸੇ ਵੀ ਬਰੀਡ ਦੀ 18-20 ਹਜ਼ਾਰ ਦੀ ਤਾਂ ਔਸਰ ਵਹਿੜ ਆਉਂਦੀ ਆ। ਉਹ ਪਤਾ ਨਹੀਂ ਖਣੀ ਉਹਨੇ ਆਉਂਦੀ ਨੇ ਸੀਵਨ ਲੈ ਜਾਣਾ, ਗੱਭਣ ਹੋ ਜਾਣਾ, ਖਣੀ 6 ਮਹੀਨੇ ਪੱਠੇ ਪਾਉਣੇ ਪੈਣਗੇ, ਤੇ ਕਈਆਂ ਨੂੰ ਤਾਂ ਵੱਧ ਟਾਈਮ ਵੀ ਪਾਉਣੇ ਪੈ ਜਾਂਦੇ ਆ। ਉਸ ਹਿਸਾਬ ਨਾਲ ਵਹਿੜਾਂ ਦਾ ਬਿਲਕੁਲ ਜਾਇਜ਼ ਮੁੱਲ। ਫੋਨ ਨੰਬਰ ਸਕਰੀਨ ਤੇ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।